ਕਾਲਾ ਸੰਘਿਆਂ ਪੁਲਿਸ ਚੌਂਕੀ ਦੇ ਇੰਚਾਰਜ ਸੁਰੱਖਿਆ ਨੂੰ ਮੱਦੇਨਜ਼ਰ ਰੱਖਦਿਆਂ ਏਐਸ ਅਮਰਜੀਤ ਸਿੰਘ ਵੱਲੋਂ ਸਖਤ ਨਾਕਾਬੰਦੀ ਕਰਕੇ ਆਉਣ ਜਾਣ ਵਾਲੇ ਵਾਹਨਾਂ ਦੀ ਕੀਤੀ ਸਖਤੀ ਨਾਲ ਚੈਕਿੰਗ। ਜ਼ਿਲ੍ਹਾ ਕਪੂਰਥਲਾ ਦੇ ਅਧੀਨ ਪੈਂਦੇ ਪਿੰਡ ਕਾਲਾ ਸੰਘਿਆਂ ਵਿਖੇ ਸੁਰੱਖਿਆ ਦੇ ਮੱਦੇਨਜ਼ਰ ਪੁਲਿਸ ਚੌਂਕੀ ਦੇ ਇੰਚਾਰਜ ਏਐਸਆਈ ਅਮਰਜੀਤ ਸਿੰਘ ਵੱਲੋਂ ਕਾਲਾ ਸੰਘਿਆਂ ਦੇ ਮੇਨ ਚੌਂਕ ਵਿੱਚ ਨਾਕਾਬੰਦੀ ਕਰਕੇ ਆਉਣ ਜਾਣ ਵਾਲੇ ਵਾਹਨਾਂ ਦੀ ਸਖਤੀ ਨਾਲ ਚੈਕਿੰਗ ਕੀਤੀ ਗਈ। ਇਸ ਮੌਕੇ ਪੁਲਿਸ ਚੌਂਕੀ ਇੰਚਾਰਜ ਏਐਸਆਈ ਅਮਰਜੀਤ ਸਿੰਘ ਨੇ ਕਿਹਾ ਕਿ ਪੁਲਿਸ ਵੱਲੋਂ ਕਾਲਾ ਸੰਘਿਆਂ ਤੇ ਆਸ ਦੇ ਪਿੰਡਾਂ ਵਿੱਚ ਸਖਤੀ ਨਾਲ ਰਾਤ ਦਿਨ ਚੈਕਿੰਗ ਕੀਤੀ ਜਾ ਰਹੀ ਹੈ। ਉਹਨਾਂ ਕਿਹਾ ਕਿ ਸਮਗਲਰਾਂ ਤੇ ਲੁੱਟਾਂ ਖੋਹਾਂ ਕਰਨ ਵਾਲੇ ਦੋਸ਼ੀਆਂ ਨੂੰ ਕਿਸੇ ਵੀ ਹਾਲਤ ਵਿੱਚ ਬਖਸ਼ਿਆ ਨਹੀਂ ਜਾਵੇਗਾ। ਕਾਲਾ ਸੰਘਿਆਂ ਤੋਂ ਪੱਤਰਕਾਰ ਮਨਜੀਤ ਮਾਨ ਦੀ ਵਿਸ਼ੇਸ਼ ਰਿਪੋਰਟ।
ਇਹ ਸਰ, ਅੱਜ ਕਾਲਾ ਸੰਘਿਆਂ ਚੌਂਕ ਦੇ ਵਿੱਚ ਨਾਕਾਬੰਦੀ ਕਰਕੇ ਆਉਣ ਜਾਣ ਵਾਲੇ ਵਾਹਨਾਂ ਦੀ ਜਿਹੜੀ ਸਖਤੀ ਦੇ ਨਾਲ ਚੈਕਿੰਗ ਕੀਤੀ ਜਾ ਰਹੀ ਹੈ, ਕੀ ਕਹਿਣਾ ਚਾਹੋਗੇ ਸਰ?
ਤੇ ਸਰ, ਇੱਥੇ ਕਾਲਾ ਸੰਘਿਆਂ ਦੇ ਵਿੱਚ ਨਾ ਸਾਡਾ ਸੀਨੀਅਰ ਅਫਸਰਾਂ ਵੱਲੋਂ ਨਾਕਾ ਲਗਾਇਆ ਗਿਆ। ਇਹ ਨਾਕਾ ਜਿਹੜਾ ਨਾ ਸਾਡਾ ਰਾਤ ਨੂੰ ਜਿਹੜਾ ਲਗਾਇਆ ਗਿਆ ਵਾ, ਇਹ ਜਿਹੜਾ ਵਾ ਪੂਰੀ ਹੈ ਨਾ ਤਨਦੇਹੀ ਦੇ ਨਾਲ ਜਿਹੜੀ ਚੈਕਿੰਗ ਕਰ ਰਿਹਾ ਵਾ, ਜਿਹੜੇ ਸ਼ਰਾਰਤੀ ਅਨਸਰ ਆ ਉਹਨਾਂ ਤੇ ਨਿਗਾਹ ਰੱਖ ਰਿਹਾ ਵਾ। ਹੁਣ ਅੱਗੇ ਜਿੱਦਾਂ ਦੁਸਹਿਰਾ ਆ ਰਿਹਾ ਵਾ, ਫੈਸਟੀਵਲ ਸ਼ੁਰੂ ਹੋ ਰਿਹਾ ਹੈ, ਉਹਨਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਅਸੀਂ ਨਾ ਇਹਨਾਂ ਤੇ ਪੂਰੀ ਨਿਗਰਾਨੀ ਰੱਖ ਰਹੇ ਆ, ਕੋਈ ਵੀ ਸ਼ਰਾਰਤੀ ਅਨਸਰ ਜਿਹੜਾ ਵਾ ਕੋਈ ਅਣਸੁਖਾਵੀਂ ਘਟਨਾ ਨਾ ਵਾਪਰ ਜੇ ਕਿਸੇ ਵੀ ਤਰ੍ਹਾਂ ਦੀ।
ਜੀ।
ਇਹ ਅਸੀਂ ਜਿਹੜਾ ਸਵੇਰਾ ਸਾਡਾ ਨਾਕਾ ਜਿਹੜਾ ਨਾ ਜੀ, ਇਹ ਰਾਤ ਨੂੰ 9 ਵਜੇ ਤੋਂ ਲੈ ਕੇ ਸਵੇਰੇ 8 ਵਜੇ ਤੱਕ, ਸਵੇਰੇ 8 ਵਜੇ ਤੱਕ ਜਿਹੜਾ ਨਾਕਾ ਜਿਹੜਾ ਹੈ ਨਾ ਲਗਾਤਾਰ ਲੱਗਦਾ ਜੀ। ਚੈਕਿੰਗ ਕਰਦੇ ਹਾਂ ਅਸੀਂ। ਅਸੀਂ ਰਾਤ ਨੂੰ ਗਸ਼ਤ ਵੀ ਕਰਦੇ ਹਾਂ ਇੱਥੇ ਆਪਣੇ ਇਲਾਕੇ ਦੇ ਵਿੱਚ ਨਾ ਪੂਰੀ ਤਨਦੇਹੀ ਦੇ ਨਾਲ ਹੀ ਆਪਣੀ ਨਿਗਰਾਨੀ ਰੱਖਦੇ ਹਾਂ।
ਇਹ ਸਰ ਕਿੰਨੇ ਤੋਂ ਕਿੰਨੇ ਨਾਕਾ ਜੀ ਇਹ?
ਇਹ ਨਾਕਾ ਜੀ ਆਪਣਾ ਸਵੇਰੇ ਰਾਤ 8 ਵਜੇ ਤੋਂ ਲੈ ਕੇ ਤੇ ਸਵੇਰੇ ਜਿਹੜਾ ਵਾ 8 ਵਜੇ ਤੱਕ।
ਓਕੇ।
12 ਘੰਟੇ ਦਾ ਨਾਕਾ ਜਿਹੜਾ ਸਾਡੇ ਸੀਨੀਅਰ ਅਫਸਰ ਵੱਲੋਂ ਲਗਾਇਆ ਗਿਆ ਵਾ।
ਇਹ ਸਰ ਜਿਹੜੀ ਵਾਹਨਾਂ ਦੀ ਚੈਕਿੰਗ ਕਰ ਰਹੇ ਆ ਜੀ ਸਖਤੀ ਦੇ ਨਾਲ, ਕੋਈ ਉੱਦਾਂ ਦੇ ਜਿਹੜਾ ਮਾੜਾ ਅਨਸਰ ਹੈ ਉਹ ਨੋਟਿਸ ਦੇ ਵਿੱਚ ਆਇਆ ਅਜੇ ਤੱਕ?
ਦੇਖੋ ਜੀ, ਜਦੋਂ ਜਿੱਥੇ ਨਾਕਾ ਲੱਗਾ ਹੋਣਾ, ਜਿੱਥੇ ਸਾਡੇ ਮੁਲਾਜ਼ਮ ਖੜੇ ਹੋਣ, ਸਾਡੀ ਪੁਲਿਸ ਖੜੀ ਹੁੰਦੀ ਆ, ਉਹ ਮਾੜੇ ਅਨਸਰ ਦੇ ਪਿੱਛੋਂ ਦੇਖ ਕੇ ਮੁੜ ਜਾਂਦੇ ਆ, ਉਹ ਨਾਕੇ ਤੇ ਆਉਂਦੇ ਨਹੀਂਗੇ। ਜੇ ਕੋਈ ਆਉਂਦਾ ਵੀ ਨਾ ਤੇ ਅਸੀਂ ਉਹਨਾਂ ਨੂੰ ਨਾ ਪੂਰੀ ਤਸੱਲੀ ਦੇ ਨਾਲ ਚੈੱਕ ਕਰਕੇ ਨਾ ਤੇ ਫੇਰ ਕ੍ਰਾਸ ਕਰਨ ਦਈਦਾ। ਇਹਦੇ ਤੇ ਇੱਥੋਂ ਕੋਈ ਵੀ ਸ਼ਰਾਰਤੀ ਅਨਸਰ ਕ੍ਰਾਸ ਨਹੀਂ ਕਰਨ ਦਿੰਦੇ ਅਸੀਂ।
ਤੇ ਸਰ ਜਿਵੇਂ ਹੁਣ ਗੱਲ ਅਨਸਰ ਆ ਵੀ ਹੁਣ ਪਹਿਲਾਂ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਹੋ ਰਹੀਆਂ ਸੀਗੀਆਂ, ਹੁਣ ਕਾਫੀ ਲੋਕ ਜਿਹੜੇ ਆ ਸੁੱਖ ਦੀ ਨੀਂਦ ਸੌਂ ਰਹੇ ਆ, ਵਾਰਦਾਤਾਂ ਵੀ ਘਟ ਗਈਆਂ। ਕੀ ਇਹ ਸਾਰਾ ਕੀ ਕਹਿਣਾ ਚਾਹੋਗੇ ਸਰ?
ਦੇਖੋ ਜੀ, ਇਹ ਸਾਡੇ ਮਾਨਯੋਗ ਡੀਐਸਪੀ ਸਾਹਿਬ, ਸੀਨੀਅਰ ਪੁਲਿਸ ਅਫਸਰ ਜਿਹੜੇ ਸਾਡੇ ਆ, ਸਾਡੇ ਐਸਐਸਪੀ ਸਾਹਿਬ, ਉਹਨਾਂ ਦੀ ਬਦੌਲਤ ਜਿਹੜਾ ਸਾਨੂੰ ਇੱਥੇ ਉਹਨਾਂ ਦੀ ਡਿਊਟੀ ਲਗਾਈ ਆ ਕਿ ਜਿਹੜੇ ਇੱਥੇ ਜਿਹੜੇ ਵੀ ਸ਼ਰਾਰਤੀ, ਕੋਈ ਵੀ ਹੈ ਸ਼ਰਾਰਤੀ ਅਨਸਰ, ਕਿਸੇ ਨੂੰ ਬਖਸ਼ਿਆ ਨਾ ਜਾਵੇ।
ਉਹਨਾਂ ਤੇ ਜੋ ਵੀ ਬਣਦੀ ਹੈ ਲੀਗਲ ਕਾਰਵਾਈ ਕੀਤੀ ਜਾਵੇ। ਅਸੀਂ ਕੀਤੀ ਵੀ ਆ ਤੇ ਅੱਗੇ ਤੋਂ ਵੀ ਕਰਾਂਗੇ। ਤੇ ਇਸ ਕਰਕੇ ਨਾ ਉਹਨਾਂ ਨੂੰ ਪਤਾ ਕਿ ਇਹ ਨਾਕਾ ਲੱਗਾ ਇੱਧਰ, ਸਾਨੂੰ ਹੁਣ ਜਲੰਧਰ ਹੱਦ ਲੱਗਦੀ ਆ। ਦੂਸਰੀ ਜ਼ਿਲ੍ਹੇ ਦੇ ਨਾਲ ਹੱਦ ਲੱਗਣ ਦਾ ਕਰਕੇ ਨਾ ਇੱਥੇ ਸ਼ਰਾਰਤੀ ਅਨਸਰ ਹੁੰਦੇ ਸੀਗੇ, ਉਹ ਵਾਰਦਾਤ ਕਰਕੇ ਵਾਪਸ ਚਲੇ ਜਾਂਦੇ ਸੀਗੇ। ਜਿਸ ਕਰਕੇ ਨਾ ਹੁਣ ਅਸੀਂ ਜਿਹੜਾ ਵਾ ਪੂਰੀ ਤਨਦੇਹੀ ਦੇ ਨਾਲ ਇੱਥੇ ਸਾਡਾ ਨਾ ਇਹ ਨਾਕਾ ਜਿਹੜਾ ਵਾ ਉਹ ਰਾਤ ਦਿਨ ਜਿਹੜੀ ਆ, ਦਿਨੇ ਅਸੀਂ ਹੁੰਦੇ ਆ, ਰਾਤ ਨੂੰ ਇਹ ਸਾਡੇ ਮੁਲਾਜ਼ਮ ਹੁੰਦੇ ਆ ਜੀ।
ਇਹ ਸਰ, ਰਾਤ ਨੂੰ ਕਿੰਨੇ ਮੁਲਾਜ਼ਮ ਜਿਹੜੇ ਰਾਤ ਨੂੰ ਡਿਊਟੀ ਤੇ ਤੈਨਾਤ ਰਹਿੰਦੇ ਆ?
ਚਾਰ ਮੁਲਾਜ਼ਮ ਸਾਡੇ ਜੀ।
ਓਕੇ ਜੀ, ਚਾਰ ਮੁਲਾਜ਼ਮ।
ਵਿਦ ਅਸਲਾ।
ਚਾਰ ਮੁਲਾਜ਼ਮ ਜਿਹੜੇ ਉਹ ਗਸ਼ਤ ਕਰਦੇ ਆ ਜੀ ਇਲਾਕੇ 'ਚ?
ਬਿਲਕੁਲ ਜੀ, ਇੱਥੇ ਨਾਕੇ ਤੇ ਹੁੰਦੇ ਆ ਪੱਕੇ, ਚੈਕਿੰਗ ਕਰਦੇ ਆ।
ਚੈਕਿੰਗ ਵੀ ਕਰ
ਕੋਈ ਵੀ ਇਹ ਜਿਹੜਾ ਰੋਡ ਜਿਹੜਾ ਨਾ ਸਿੱਧਾ ਜੀ ਬਠਿੰਡੇ ਵੱਲ ਨੂੰ ਜਾਂਦਾ ਹੈ, ਜਲੰਧਰ ਤੋਂ ਜਿਹੜਾ ਪਿੱਛੇ ਹੁੰਦਾ ਨਾ, ਇਹ ਇੱਧਰ ਦੇ ਲੋਕੀ ਉੱਧਰ ਦੀ ਘੱਟ ਜਾਂਦੇ ਆ, ਨਕੋਦਰ ਵੱਲ ਦੀ, ਇੱਧਰ ਦੀ ਜ਼ਿਆਦਾ ਲੰਘਦੇ ਆ।
ਠੀਕ ਹੈ।
ਇਸ ਕਰਕੇ ਨਾ ਸਾਨੂੰ ਬਹੁਤ ਹੀ ਨਿਗਰਾਨੀ ਰੱਖਣੀ ਪੈਂਦੀ ਆ। ਹੁਣ ਜਿੱਦਾਂ ਦਾ ਸਾਡਾ ਨਾਕਾ ਲੱਗਣ ਲੱਗਾ ਨਾ, ਉਦੋਂ ਦਾ ਇਹ 50% ਲੋਕੀ ਘਟ ਗਿਆ ਇੱਧਰ ਦੀ ਆਉਣਾ।
ਹਾਂਜੀ।
ਸ਼ਰਾਰਤੀ ਅਨਸਰ ਇੱਧਰ ਦੀ ਆਉਣਾ ਘਟ ਗਿਆ। ਜਿਹੜੇ ਇਮਾਨਦਾਰ ਲੋਕ ਆ, ਉਹ ਹੀ ਇੱਧਰ ਦੀ ਕ੍ਰਾਸ ਕਰਦੇ ਆ। ਮਾੜੇ ਅਨਸਰ ਜਿਹੜਾ ਇੱਧਰ ਦਾ, ਉਹਨਾਂ ਨੇ ਆਉਣਾ ਬੰਦ ਕਰਤਾ। ਉਹਨੂੰ ਪਤਾ ਇੱਥੇ ਨਾਕਾ ਲੱਗਦਾ 24 ਘੰਟੇ।
ਲੋਕਾਂ ਦੇ ਮਨਾਂ ਦੇ ਵਿੱਚ ਪਹਿਲਾਂ ਖੌਫ ਸੀਗਾ, ਡਰ ਸੀਗਾ, ਪਰ ਹੁਣ ਉਹ ਨਿਕਲ ਚੁੱਕਾ ਜੀ।
ਬਿਲਕੁਲ ਜੀ। ਹੁਣ ਅਸੀਂ ਨਾ ਜਿਹੜੇ ਕਾਲੇ ਸੰਘਿਆਂ ਦੀ ਲੋਕਲ ਤੇ ਪਿੰਡਾਂ ਦੇ ਜਿਹੜੇ ਆ ਲੋਕਾਂ, ਉਹਨਾਂ ਨੂੰ ਇਹੋ ਅਪੀਲ ਕਰਦੇ ਆ ਕਿ ਤੁਹਾਡਾ ਸਾਥ ਚਾਹੀਦਾ ਵਾ। ਕੋਈ ਮਾੜਾ ਜਾਂ ਸ਼ਰਾਰਤੀ ਅਨਸਰ ਜਿਹੜਾ ਨਾ ਕਿਸੇ ਨੂੰ ਬਖਸ਼ਿਆ ਨਹੀਂ ਜਾਵੇਗਾ ਤੇ ਆਪਾਂ ਨਾ ਤੁਹਾਡੀ ਸੇਵਾ ਦੇ ਵਾਸਤੇ 24 ਘੰਟੇ ਹਾਜ਼ਰ ਹਾਂ।